ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਸਾਰਿਆਂ ਨੂੰ ਪਤਾ ਕਿ ਪੰਜਾਬ ਦੇ ਵਿੱਚ ਜਿਹੜੇ ਹੜ੍ਹ ਦੇ ਹਾਲਾਤ ਬਣੇ ਹੋਏ ਆ ਸਾਰੇ ਪਾਸਿਆਂ ਦੇ ਵਿੱਚ ਹੀ। ਸੋ ਜਲੰਧਰ ਏਰੀਏ ਦੇ ਵਿੱਚ ਕਾਫੀ ਬਚਾਅ ਸੀ, ਪਰ ਜੇ ਅੱਜ ਆਪਾਂ ਅੱਜ ਦੀ ਆਪਾਂ ਗੱਲ ਕਰੀਏ ਤਿੰਨ ਤਰੀਕ, ਤਾਂ ਜਿਹੜੀ ਚਿੱਟੀ ਵੇਈਂ ਜਿਹੜੀ ਲੰਘਦੀ ਆ ਜਮਸ਼ੇਰ, ਕੰਗਣੀਵਾਲ, ਦਵਾਲੀ, ਬਜੂਹਾ, Vendal, ਸੋ ਉਹਦੇ ਵੀ ਜਿਹੜੇ ਹਾਲਾਤ ਆ ਹੁਣ ਮਾੜੇ ਹੁੰਦੇ ਜਾ ਰਹੇ ਆ। ਕਾਫੀ ਜਿਹੜਾ ਪਾਣੀ ਆ ਉਹ ਬਾਹਰ ਤੱਕ ਫੈਲ ਚੁੱਕਾ ਔਰ ਤਕਰੀਬਨ ਹਰ ਰੋਜ਼ ਜ਼ਿਆਦਾ ਨਹੀਂ ਤਾਂ ਇੱਕ ਫੁੱਟ ਦੇ ਕਰੀਬ ਜਿਹੜਾ ਆ ਉਹ ਆਹ ਦੋ ਤਿੰਨ ਦਿਨਾਂ ਤੋਂ ਪਾਣੀ ਜਿਹੜਾ ਪੱਧਰ ਉਹਦਾ ਵੱਧਦਾ ਪਿਆ ਆ। ਸੋ ਇਸ ਸਮੇਂ ਅਸੀਂ ਆਹ ਖੁਣਖਣਾ ਪਿੰਡ ਤੋਂ ਜਿਹੜੀ ਮੀਰਾਂਪੁਰ ਨੂੰ ਜਿਹੜਾ ਰਾਹ ਜਾ ਰਿਹਾ ਆ ਉੱਥੇ ਖੜੇ ਆ। ਸੋ ਇੱਥੋਂ ਬਿਲਕੁਲ ਜਿਹੜਾ ਕਨੈਕਸ਼ਨ ਆ ਉਹ ਟੁੱਟ ਚੁੱਕਾ ਆ, ਪਰ ਕੋਈ ਆਵਾਜਾਈ ਨਹੀਂ ਹੈਗੀ। ਜਿੰਨੇ ਲਾਗੇ ਲਾਗੇ ਖੇਤ ਆ ਉਹ ਸਾਰੇ ਹੀ ਡੁੱਬ ਚੁੱਕੇ ਆ। ਬਾਕੀ ਇੱਥੋਂ ਅੱਗੇ ਜਿਹੜਾ ਜੋ ਅ, ਪੁਲ ਹੈਗਾ ਇੱਕ, ਉਹਦੇ ਵੀ ਅ, ਤੁਹਾਨੂੰ ਜਿਹੜਾ ਜੋ ਉਸ ਮੌਕੇ ਦੇ ਆ, ਹੁਣ ਦੇ ਹਾਲਾਤ ਹੈਗੇ ਆ ਉਹ ਵੀ ਦਿਖਾਉਣੇ ਉੱਥੇ ਜਾ ਕੇ। ਸੋ ਹੁਣ ਇਹ ਹੈਗੀ ਆ ਚਿੱਟੀ ਵੇਈਂ ਦਾ ਪੁਲ ਜਿਹੜਾ ਚੱਕ Vendal ਤੇ ਖੁਣਖਣਾ ਦੇ ਵਿਚਕਾਰ ਆ। ਸੋ ਇਹਦੇ ਹਾਲਾਤ ਆਪਾਂ ਦੇਖ ਸਕਦੇ ਆ ਇਸ ਸਮੇਂ। ਆਹ ਪਿੰਡ ਖੁਣਖਣਾ ਆ ਜਿਹੜਾ ਕਿ ਤਕਰੀਬਨ ਪ੍ਰਤਾਪਪੁਰ ਵਾਲੀ ਸਾਈਡ ਤੋਂ ਵੀ ਔਰ ਕੰਗ ਸਾਬੂ ਵਾਲੀ ਸਾਈਡ ਤੋਂ ਵੀ ਪਾਣੀ ਜਿਹੜਾ ਘੁੰਮਦਾ ਪਿਆ ਆ। ਸੋ ਇਹ ਗੱਭੇ ਸੈਂਟਰ ਦੇ ਵਿੱਚ ਪਿੰਡ ਜਿਹੜਾ ਆ ਗਿਆ ਆ ਤੇ ਇਹਦੇ ਨਾਲ ਵੀ ਪਾਣੀ ਲੱਗ ਚੁੱਕਾ ਫਿਰਨੀ ਦੇ। ਸੋ ਜੇ ਪਾਣੀ ਦਾ ਪੱਧਰ ਹੋਰ ਵੱਧਦਾ ਆ ਤੇ ਹੋ ਸਕਦਾ ਕਿ ਉਸ ਪਿੰਡ ਦੇ ਵਿੱਚ ਵੀ ਪਾਣੀ ਜਾ ਸਕਦਾ ਹੈ ਨਾ। ਸੋ ਇਹ ਜਿੰਨੇ ਵੀ ਆਲੇ ਦੁਆਲੇ ਜਿੰਨੇ ਵੀ ਖ- ਖੇਤ ਹੈਗੇ ਆ ਜ਼ਿਮੀਂਦਾਰਾਂ ਦੇ, ਜੋ ਫਸਲ ਹੈਗੀ ਆ, ਆ ਇੱਕ ਕਮਾਦੀ ਨੂੰ ਛੱਡ ਕੇ ਜੋ ਵੀ ਹਰਾ ਚਾਰਾ ਪੱਠੇ ਸੀ ਜਾਂ ਝੋਨਾ ਸੀ, ਉਹ ਸਾਰਾ ਕੁਝ ਤਕਰੀਬਨ ਦੋ ਤੋਂ ਤਿੰਨ ਦਿਨ ਹੋ ਗਏ ਆ ਜਿਹੜਾ ਕਿ ਡੁੱਬਿਆ ਹੋਇਆ ਹੈ। ਸੋ ਕਾਫੀ ਮਾੜੇ ਹਾਲਾਤ ਹੈ। ਕਾਫੀ ਸਪੀਡ ਦੇ ਵਿੱਚ ਤੁਸੀਂ ਆ ਦੇਖ ਸਕਦੇ ਆਪਾਂ ਕਿ ਪਾਣੀ ਜਿਹੜਾ ਆ ਕਾਫੀ ਸਪੀਡ ਦੇ ਵਿੱਚ ਆ ਰਿਹਾ ਹੈ। ਚਲੇ ਗਏ। ਜਿੱਧਰ ਵੀ ਆਪਾਂ ਨਜ਼ਰ ਮਾਰੀਏ ਸਾਰੇ ਪਾਸੇ ਪਾਣੀ ਹੀ ਪਾਣੀ ਹੈ। ਆ ਪਿੱਛੇ ਜੀ ਅ, ਗੁੱਜਰਾਂ ਦਾ ਡੇਰਾ ਸੀਗਾ, ਉਹ ਤੁਸੀਂ ਦੇਖ ਸਕਦੇ ਪਿੱਛੇ, ਉਹ ਵੀ ਬੁਰੇ ਹਾਲਾਤਾਂ ਦੇ ਵਿੱਚ ਆ, ਡੁੱਬ ਚੁੱਕਾ ਆ ਸਾਰਾ ਤੇ ਉਹ ਇੱਥੋਂ ਸ਼ਿਫਟ ਹੋ ਚੁੱਕੇ ਆ। ਤੇ ਆਹ ਹੈਗੀ ਆ ਜੀ ਪੁਲੀ। ਜਦੋਂ ਆਪਾਂ ਖੁਣਖਣਾ ਤੋਂ Vendal ਨੂੰ ਆਉਂਦੇ ਆ ਪੁਲ ਟੱਪ ਕੇ, ਆ ਪੁਲੀ ਟੱਪਦੇ ਆ ਤੇ ਕਰੀਬ ਆ ਜਿਹੜਾ ਸੜਕ ਨੂੰ ਕ੍ਰਾਸ ਕਰਦਾ ਪਿਆ ਪਾਣੀ, ਇਹ ਲੱਕ ਲੱਕ ਤੱਕ ਹੈਗਾ ਆ। ਜੇ ਆਪਾਂ ਇਹਦੇ ਵਿੱਚ ਤੁਰ ਕੇ ਲੰਘਦੇ ਆ ਤੇ ਲੱਕ ਤੱਕ ਇਹ ਪਾਣੀ ਜਾਂਦਾ ਆ। ਸੋ ਜਿੱਧਰ ਵੀ ਨਜ਼ਰ ਮਾਰੀਏ ਸਾਰੇ ਖੇਤ ਜਿਹੜੇ ਆ ਉਹ ਪਾਣੀ 'ਚ ਡੁੱਬ ਚੁੱਕੇ ਆ, ਸਾਰੇ ਪਾਸੇ ਪਾਣੀ ਹੀ ਪਾਣੀ ਹੈ।